ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੂਟ ਦਾ ਮੈਜ਼ਰਮੈਂਟ ਲੈਣਾ ਸਿਖਾਵਾਂਗੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਐਂਡ ਤੱਕ ਬਣੇ ਰਹੋ, ਕਿਉਂਕਿ ਸਭ ਤੋਂ ਪਹਿਲਾਂ ਮੈਜ਼ਰਮੈਂਟ ਹੀ ਜ਼ਰੂਰੀ ਹੁੰਦਾ ਹੈ, ਕਿਉਂਕਿ ਮੈਜ਼ਰਮੈਂਟ ਦੇ ਅਕੋਰਡਿੰਗ ਹੀ ਸਾਰਾ ਸੂਟ ਵਧੀਆ ਤਿਆਰ ਹੁੰਦਾ। ਅਗਰ ਮੈਜ਼ਰਮੈਂਟ ਸਹੀ ਨਾਲ ਲਿਆ ਹੋਏਗਾ ਤੇ ਸੂਟ ਵੀ ਵਧੀਆ ਹੀ ਬਣੇਗਾ। ਸੋ ਨਾਪ ਦੇ ਲਈ ਸਭ ਤੋਂ ਪਹਿਲਾਂ ਆਪਾਂ ਸੂਟ ਦੀ ਲੈਂਥ ਲੈ ਲੈਣੀ ਹੁੰਦੀ ਹੈ, ਉੱਪਰ ਸ਼ੋਲਡਰ ਦੀ ਸਟਿਚਿੰਗ ਤੋਂ ਲੈ ਕੇ ਨੀਚੇ ਤੱਕ, ਇੱਥੋਂ ਤੱਕ ਆਪਾਂ ਸੂਟ ਦਾ ਮੈਜ਼ਰਮੈਂਟ, ਜਿਵੇਂ ਕਿ ਇੱਥੋਂ ਤੱਕ ਇਹਦੀ 37.5, 37.5 ਇੰਚ ਲੈਂਥ ਬਣਨ ਡਈ ਹੈ। ਨੈਕਸਟ ਦੂਸਰਾ, ਸੋ ਸੈਕਿੰਡ ਨਾਪ ਹੁੰਦਾ ਹੈ, ਆਪਾਂ ਇਹਦੇ ਤੀਰੇ ਦਾ ਨਾਪ ਲੈਣਾ ਹੁੰਦਾ। ਤੀਰੇ ਦਾ ਨਾਪ ਲੈਣ ਲਈ ਆਪਾਂ ਸੂਟ ਨੂੰ ਪਹਿਲਾਂ ਚੰਗੀ ਤਰ੍ਹਾਂ ਵਿਛਾ ਲੈਣਾ ਹੁੰਦਾ ਹੈ ਤੇ ਇੱਥੋਂ ਆਪਾਂ ਚੰਗੀ ਤਰ੍ਹਾਂ ਇਸ ਗਲੇ ਨੂੰ ਬਿਲਕੁਲ ਸੈੱਟ ਕਰਕੇ ਇਹਦਾ ਨਾਪ ਲੈਣਾ ਹੁੰਦਾ ਹੈ, ਕਿਉਂਕਿ ਅਗਰ ਆਪਾਂ ਇਸ ਤਰ੍ਹਾਂ ਨਾਪ ਲਵਾਂਗੇ ਤਾਂ ਇਹ ਵਧੋ ਵਧੀ ਵੱਧ ਜਾਏਗਾ। ਸੋ ਇਸ ਤਰ੍ਹਾਂ ਆਪਾਂ ਨਾਪ ਲੈਣਾ ਹੁੰਦਾ, ਇੱਥੋਂ ਲੈ ਕੇ ਇਸ ਸਟਿਚਿੰਗ ਤੱਕ, ਇਸ ਤਰ੍ਹਾਂ ਆਪਾਂ ਸਟਿਚਿੰਗ ਦਾ ਤੀਰੇ ਦਾ ਨਾਪ ਲੈਣਾ ਹੁੰਦਾ ਹੈ। ਇਹਦਾ ਤੀਰਾ ਜਿੱਦਾਂ 11 ਇੰਚ ਆਉਣ ਡਿਆ। ਓਕੇ, ਨੈਕਸਟ ਦੂਸਰਾ ਨਾਪ ਹੁੰਦਾ ਹੈ ਚੇਸਟ ਦਾ।
ਸਟਾਰਟ।
ਨੈਕਸਟ ਇਹ ਆਪਣਾ ਤੀਰੇ ਚੇਸਟ ਦਾ ਨਾਪ ਆਉਂਦਾ ਹੈ। ਇਸ ਤਰੀਕੇ ਦੇ ਨਾਲ ਆਪਾਂ ਚੇਸਟ ਦਾ ਨਾਪ ਲੈਣਾ ਹੁੰਦਾ ਹੈ, ਜਿੱਥੋਂ ਆਪਣੇ ਸ਼ੋਲਡਰ ਖਤਮ ਹੁੰਦੇ ਨੇ। 17 ਇੰਚ ਇਹਦਾ ਚੇਸਟ ਆ ਰਿਹਾ ਹੈ। ਨੈਕਸਟ ਆਪਾਂ ਕਮਰ ਦਾ ਨਾਪ ਲੈਣਾ ਹੁੰਦਾ ਹੈ। ਕਮਰ ਦਾ ਨਾਪ ਇੱਥੋਂ 6.5 ਤੋਂ ਲੈ ਕੇ 7.5 ਦੇ ਵਿੱਚ ਵਿੱਚ, ਜਿੱਥੋਂ ਆਪਣੀ ਡੂੰਘਾਈ ਦੀ ਸਿਲਾਈ ਹੁੰਦੀ ਹੈ ਨਾ, ਉੱਥੋਂ ਆਪਾਂ ਕਮਰ ਦਾ ਨਾਪ ਲੈਣਾ ਹੁੰਦਾ। ਇਸ ਤਰ੍ਹਾਂ 15 ਇੰਚ ਆ ਰਿਹਾ ਹੈ। ਆਪਾਂ ਕੱਪੜੇ ਨੂੰ ਬਿਲਕੁਲ ਵੀ ਖਿੱਚਣਾ ਨਹੀਂ ਹੁੰਦਾ, ਨਾਰਮਲ ਵਿਛਾ ਕੇ ਵਧੀਆ ਤਰੀਕੇ ਦੇ ਨਾਲ ਆਪਾਂ ਨਾਪ ਲੈਣਾ ਹੁੰਦਾ। ਨੈਕਸਟ ਨੈਕਸਟ ਹਿੱਪ ਦਾ ਨਾਪ ਆਪਾਂ ਲੈਣਾ ਹੁੰਦਾ।
ਸਟਾਰਟ।
ਹਿੱਪ ਦਾ ਨਾਪ ਆਪਾਂ ਲੈਣ ਦੇ ਲਈ ਇਸ ਤਰੀਕੇ ਦੇ ਨਾਲ ਜਿੱਥੋਂ ਆਪਣੀ ਹਿੱਪ ਦੀ ਸਿਲਾਈ ਖਤਮ ਹੁੰਦੀ ਹੈ, ਉੱਥੋਂ ਲੈਣਾ ਹੁੰਦਾ ਹੈ, ਜਿਸ ਤਰੀਕੇ ਦੇ ਨਾਲ ਇੱਦਾਂ, ਜਿਵੇਂ ਆਪਣਾ 18 ਇੰਚ ਆ ਰਿਹਾ ਹੈ। ਨੈਕਸਟ ਘੇਰ, ਘੇਰ ਵੀ ਇਸੇ ਤਰੀਕੇ ਦੇ ਨਾਲ ਆਪਾਂ ਨਾਪ ਲਈਦਾ। 18 ਇੰਚ ਘੇਰ ਵੀ ਆ ਰਿਹਾ, ਬਰਾਬਰ ਹੀ ਹੁੰਦਾ ਆਲਮੋਸਟ। ਕਿਸੇ ਕਿਸੇ ਦੇ ਵਿੱਚ ਹੁੰਦਾ ਹੈ ਕਿ ਜਿਨ੍ਹਾਂ ਦਾ ਥੋੜਾ ਹੈਵੀ ਸਾਈਜ਼ ਵਾਲੇ ਹੁੰਦੇ ਆ, ਉਹਨਾਂ ਦਾ ਘੇਰ ਥੋੜਾ ਵੱਧ ਹੁੰਦਾ ਹੈ। ਨੈਕਸਟ ਆਪਾਂ ਸਾਈਡ ਸਿਲਾਈ ਵੀ ਜ਼ਰੂਰ ਨਾਪਣੀ ਹੁੰਦੀ ਹੈ ਨਾ ਕਸਟਮਰ ਦੀ। ਸਾਈਡ ਸਿਲਾਈ ਨੂੰ ਨਾਪਣ ਦੇ ਲਈ ਇਦਾਂ ਆਪਾਂ ਸਟਿਚਿੰਗ ਤੋਂ ਹਾਫ ਇੰਚ ਉੱਪਰ ਰੱਖ ਕੇ ਇਸ ਤਰੀਕੇ ਨਾਲ ਇਹਦੀ 14 ਇੰਚ ਸਾਈਡ ਸਿਲਾਈ ਆ ਰਹੀ ਹੈ। ਠੀਕ ਹੈ, ਮੋਢੇ ਦਾ ਨਾਪ ਲੈਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਆਰਮੋਲ ਹਮੇਸ਼ਾ ਚੈਸਟ ਦੇ ਅਕੋਰਡਿੰਗ ਆਪਣੇ ਬਿਲਕੁਲ ਉਹ ਉਵੇਂ ਹੀ ਆਉਂਦਾ ਹੈ। ਅਗਰ ਤੁਸੀਂ ਨਾਪਣਾ ਹੋਵੇ, ਕੋਈ ਕਸਟਮਰ ਵੱਧ ਘੱਟ ਜਾਂ ਕੁਛ ਕਹਿੰਦਾ ਹੈ, ਤੇ ਆਪਾਂ ਇਸ ਤਰੀਕੇ ਦੇ ਨਾਲ ਇੱਥੋਂ ਜਿਹੜਾ ਹੈ ਆਰਮੋਲ ਦੀ ਨਾਪ ਜਿਹੜੀ ਆ, ਉਹ ਇਸ ਤਰੀਕੇ ਨਾਲ ਗੁਲਾਈ ਦੇ ਨਾਲ ਲੈ ਕੇ ਜਾਣੀ ਹੁੰਦੀ ਹੈ, ਜਿਵੇਂ ਕਿ ਇਹਦਾ 8.5 ਜਾਂ 8.75 ਇੰਚ ਦੇ ਕਰੀਬ ਆ ਰਿਹਾ ਹੈ। ਠੀਕ ਆ, ਨੈਕਸਟ ਆਪਾਂ ਬਾਜੂ ਦਾ ਨਾਪ ਲੈ ਲਾਂਗੇ। ਸਲੀਵਸ ਆਪਣੀ ਇਸ ਤਰੀਕੇ ਨਾਲ ਸਲੀਵਸ ਦਾ ਨਾਪ ਆਪਾਂ ਲਵਾਂਗੇ। ਇਹ 15 ਇੰਚ ਸਲੀਵਸ ਆ ਰਹੀ ਹੈ। ਮੂਹਰੀ ਆਪਾਂ ਨਾਪ ਲਾਂਗੇ। ਮੂਹਰੀ ਇਹਦੀ ਆ ਰਹੀ ਹੈ ਇਹ ਦੇਖੋ ਜੀ, ਇਹ ਆਪਣੀ ਮੂਹਰੀ ਹੋ ਗਈ 4.5 ਇੰਚ, ਠੀਕ ਆ। ਇਹ ਨੈਕਸਟ ਆਪਾਂ ਪਲੇਟ ਦੇ ਵੀ ਨਾਪ ਕਸਟਮਰ ਦੇ, ਜਿਨ੍ਹਾਂ ਸੂਟਾਂ ਦੇ ਵਿੱਚ ਪਲੇਟ ਹੁੰਦੇ ਨੇ, ਉਹਨਾਂ ਦੇ ਵੀ ਆਪਾਂ ਨਾਪ ਲੈ ਲੈਣੇ ਹੁੰਦੇ ਨੇ। ਸੋ ਨਾਪ ਨੂੰ ਆਪਾਂ ਹਾਫ ਇੰਚ ਉੱਪਰ ਰੱਖ ਕੇ ਇਸ ਤਰੀਕੇ ਦੇ ਨਾਲ ਨਾਪ ਲੈ ਲੈਣਾ ਹੁੰਦਾ ਹੈ। ਕਸਟਮਰ ਦਾ ਨਾਪ ਇੱਥੇ ਆ ਰਿਹਾ ਹੈ 10 ਇੰਚ ਤੇ ਆਪਾਂ ਇਹਦੇ ਪਲੇਟ ਪਾਵਾਂਗੇ। ਸੋ ਇਹ ਹੋ ਗਿਆ ਕਮੀਜ਼ ਦਾ ਨਾਪ। Then ਆਪਾਂ ਹੁਣ ਬਾਟਮ ਦਾ ਨਾਪ ਵੀ ਲੈਣਾ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਆਪਾਂ ਬਾਟਮ ਦਾ ਨਾਪ ਲੈਣਾ ਹੁੰਦਾ ਹੈ। ਬਾਟਮ ਦੀ ਲੈਂਥ ਲੈਣ ਦੇ ਲਈ ਸਭ ਤੋਂ ਪਹਿਲਾਂ ਬਾਟਮ ਦੀ ਨਾਪ ਆਪਾਂ ਲੈਣੀ ਹੁੰਦੀ ਹੈ ਇੱਦਾਂ ਬੈਲਟ ਤੋਂ ਲੈ ਕੇ ਇੱਥੋਂ ਐਵੇਂ ਕਰਕੇ ਬੈਲਟ ਤੋਂ ਲੈ ਕੇ ਨੀਚੇ ਕੂਹਣੀ ਤੱਕ ਆਪਾਂ ਮੋਹਰੀ ਤੱਕ ਜਾਣਾ ਹੁੰਦਾ ਹੈ। ਇੱਥੋਂ ਤੱਕ ਆਪਾਂ ਆਪਣੀ ਸਲਵਾਰ ਦੀ ਨਾਪ ਲੈ ਲਾਂਗੇ 34 ਐਂਡ ਹਾਫ ਇੰਚ, ਯਾਨੀ 34.5 ਇੰਚ ਇਹ ਬਣਦੀ ਪਈ ਹੈ। ਇੰਨੀ ਆਪਾਂ ਲੰਬਾਈ ਲੈ ਲਾਂਗੇ। ਨੈਕਸਟ ਇਹਦੀ ਮੂਹਰੀ ਦੀ ਆਪਾਂ ਨਾਪ ਇਸ ਤਰੀਕੇ ਨਾਲ ਲੈਣੀ ਹੁੰਦੀ ਹੈ, ਠੀਕ ਆ। ਇਹ ਹੋ ਗਈ ਆਪਣੀ ਮੂਹਰੀ ਦੀ ਨਾਪ, ਐਵੇਂ ਕਰਕੇ ਤੁਸੀਂ ਦੇਖ ਸਕਦੇ ਹੋ, ਇਹ ਆਉਣ ਡਈ ਹੈ 6 ਇੰਚ। ਇਹ ਆਪਣੀ ਮੂਹਰੀ ਦੀ ਨਾਪ ਹੋ ਗਈ। ਤੇ ਇੱਕ ਨਾਪ ਆਪਾਂ ਇਹਦੀ ਲੈਣੀ ਹੁੰਦੀ ਹੈ ਬੈਲਟ, ਜਿਹੜੀ ਉੱਪਰ ਆਪਾਂ ਬੈਲਟ ਐਡ ਕਰਨੀ ਹੁੰਦੀ ਹੈ, ਉਹਦੀ ਬੈਲਟ ਦੀ ਵੀ ਆਪਾਂ ਨਾਪ ਲੈ ਲਾਂਗੇ। ਸੋ ਇੱਥੋਂ ਆਪਾਂ ਬੈਲਟ ਨੂੰ ਨਾਪ ਲਾਂਗੇ। ਇਹ ਹੋ ਗਈ ਆਪਣੀ ਬੈਲਟ। ਇੱਥੇ ਕਸਟਮਰ ਦੀ ਜਿਹੜੀ ਬੈਲਟ ਆ 18 ਐਂਡ ਹਾਫ ਆ, ਯਾਨੀ 18.5 ਇੰਚ। ਸੋ ਆਪਾਂ ਇਸ ਨਾਪ ਦੇ ਹਿਸਾਬ ਨਾਲ ਬੈਲਟ ਰੱਖਾਂਗੇ। ਬਸ ਸਲਵਾਰ ਦੀਆਂ ਇਹੀ ਨਾਪਾਂ ਹੁੰਦੀਆਂ ਨੇ। ਸੋ ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਵੇਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ। ਧੰਨਵਾਦ ਜੀ।